ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲ ਕਰਨੀ sanmaan nidhi yojana ਦੀ, ਯਾਨੀ ਕਿ ਜਿਹਨੂੰ ਆਪਾਂ ਮੋਦੀ ਆਲੀ ਸਕੀਮ ਕਿਸਾਨ ਭਰਾ ਕਹਿ ਦਿੰਦੇ ਜਾਂ ਦੋ ਹਜ਼ਾਰ ਵਾਲੀ ਸਕੀਮ, ਜਿਹੜੇ ਯਾਨੀ ਕਿ ਚਾਰ ਚਾਰ ਮਹੀਨੇ ਬਾਅਦ ਜਿਹੜੀਆਂ ਤਿੰਨ ਕਿਸ਼ਤਾਂ ਆਉਂਦੀਆਂ, ਯਾਨੀ ਕਿ ਸਾਲ ਦਾ ਛੇ ਹਜ਼ਾਰ ਰੁਪਈਆ। ਸੋ ਜਿਨ੍ਹਾਂ ਕਿਸਾਨ ਭਰਾ ਦੇ ਖਾਤੇ ਯਾਨੀ ਕਿ ਪੈਸੇ ਆਉਣੇ ਬੰਦ ਹੋ ਗਏ, ਇੱਕ ਕਿਸ਼ਤ ਆਈ ਜਾਂ ਦਸ ਕਿਸ਼ਤਾਂ ਆ ਕੇ ਬੰਦ ਹੋ ਗਏ, ਜਾਂ ਫਿਰ ਨਵਾਂ ਅਪਲਾਈ ਕਰਨਾ, ਪੂਰੀ ਡਿਟੇਲ ਨਾਲ ਜਾਣਕਾਰੀ ਸ਼ੇਅਰ ਕਰਦੇ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਗੱਲਬਾਤ ਕਰਦੇ ਹਾਂ ਜਿਹੜੀ ਇਹ ਸਕੀਮ ਹੈ। ਤਾਂ ਜਦੋਂ ਕਿਸਾਨ ਭਰਾ ਇਹ ਸਕੀਮ ਸ਼ੁਰੂ ਹੋਈ ਸੀ ਤਾਂ ਉਦੋਂ ਲਗਭਗ ਸਰਕਾਰ ਨੇ ਕੋਈ ਇਹਦੇ ਵਿੱਚ ਜ਼ਮੀਨ ਦੀ ਸ਼ਰਤ ਨਹੀਂ ਸੀ ਰੱਖੀ, ਸਿਰਫ ਆਖਿਆ ਕਿਸਾਨ ਜਿਹੜੇ ਅਪਲਾਈ ਕਰ ਸਕਦੇ। ਪਰ ਉੱਥੇ ਹੋਇਆ ਕਿ ਵੀ ਜਿਸ ਕਿਸੇ ਪਰਿਵਾਰ ਦੇ ਚਾਰ ਮੈਂਬਰ ਸੀ, ਉਹਨਾਂ ਚੌਂ ਨੇ ਅਪਲਾਈ ਕਰ ਦਿੱਤਾ, ਜਿਸੇ ਦਸ ਮੈਂਬਰ ਸੀ, ਦਸਾਂ ਨੇ ਅਪਲਾਈ ਕਰ ਦਿੱਤਾ। ਕੋਈ ਰਿਕਸ਼ੇ ਵਾਲਾ ਹੋਵੇ, ਕੋਈ ਟੈਂਪੂ ਵਾਲਾ ਹੋਵੇ, ਕੋਈ ਵੀ ਹੋਵੇ, ਯਾਨੀ ਕਿ ਜਿਹੜਾ ਕਿਸਾਨ ਨਹੀਂ ਸੀ ਉਹਨੇ ਵੀ ਅਪਲਾਈ ਕਰ ਦਿੱਤਾ ਸੀ, ਜਿਹਦੇ ਕਰਕੇ ਜਿਹੜੇ ਜੈਨੂਅਨ ਕਿਸਾਨ ਵੀ ਉਹਨਾਂ ਨੂੰ ਜਿਹੜਾ ਇਸ ਚੀਜ਼ ਦਾ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਨੁਕਸਾਨ ਦੇਖਣ ਨੂੰ ਮਿਲਿਆ। ਕਿਉਂਕਿ ਜਦੋਂ ਜ਼ਿਆਦਾ ਅਪਲਾਈ ਹੋ ਗਏ ਅਤੇ ਸਰਕਾਰ ਨੇ ਵੀ ਜਿਹਦੇ ਵਿੱਚ ਫਿਰ ਡਾਟਾ ਇਕੱਠਾ ਕੀਤਾ ਬਈ ਕਿਸਾਨ ਤਾਂ ਥੋੜ੍ਹੇ ਵੀ ਇੰਨੀ ਸਕੀਮ ਦਾ ਜਿਹੜਾ ਫਾਇਦਾ ਲੈ ਰਹੇ ਆ, ਪੈਸਾ ਜ਼ਿਆਦਾ ਜਾ ਰਿਹਾ ਅਤੇ ਪੈਸਾ ਜਾ ਕਿੱਥੇ ਰਿਹਾ, ਇੰਨੇ ਕਿਸਾਨ ਹੈ ਨਹੀਂ ਜਿੰਨੀ ਮਤਲਬ ਜਿਹੜਾ ਪੈਸਾ ਖਰਚਿਆ ਜਾ ਰਿਹਾ। ਤਾਂ ਉੱਥੇ ਜਦੋਂ ਸਰਕਾਰ ਨੇ ਇਹਦੀ ਇਨਕੁਆਇਰੀ ਕੀਤੀ ਤਾਂ ਉਹਦੇ ਵਿੱਚ ਪਾਇਆ ਗਿਆ ਵੀ ਜਿਹੜੇ ਕਿਸਾਨ ਨਹੀਂ ਸੀ ਹੈਗੇ ਉਹ ਵੀ ਜਿਹੜਾ ਸਕੀਮ ਦਾ ਫਾਇਦਾ ਲਾ ਰਹੇ ਲੈ ਰਹੇ ਆ, ਅਤੇ ਕਈ ਜਿਹੜੇ ਕਿਸਾਨ ਜੈਨੂਅਨ ਕਿਸਾਨ ਸੀ ਉਹ ਵੀ ਇਸ ਸਕੀਮ ਦੇ ਫਾਇਦੇ ਤੋਂ ਵਾਂਝੇ ਰਹਿ ਰਹੇ ਆ। ਤਾਂ ਉੱਥੇ ਫਿਰ ਸਰਕਾਰ ਨੇ ਕੀਤਾ ਵੀ ਕਿ ਜਮ੍ਹਾਂਬੰਦੀ ਅਟੈਚ ਕਰਨੀ ਸ਼ੁਰੂ ਕਰ ਦਿੱਤੀ, ਯਾਨੀ ਕਿ ਉਹਨਾਂ ਕਿਹਾ ਵੀ ਜਿਨ੍ਹਾਂ ਦੇ ਖਾਤਿਆਂ ਦੇ ਨਾਲ ਜਮ੍ਹਾਂਬੰਦੀ ਅਟੈਚ ਕਰਵਾਉਣਗੇ ਉਹ ਸਕੀਮ ਦਾ ਫਾਇਦਾ ਲੈਣਗੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਦੀਆਂ ਚਾਹੇ ਉਸ ਸਮੇਂ ਦੋ ਕਿਸ਼ਤਾਂ ਆਈਆਂ ਸੀ, ਕਿਸੇ ਦੀਆਂ ਦਸ ਆਈਆਂ ਸੀ, ਕਿਸੇ ਦੀਆਂ ਬਾਰਾਂ ਆਈਆਂ ਸੀ, ਉਹ ਜਿਵੇਂ ਜਿਵੇਂ ਸਰਕਾਰ ਦੇ ਧਿਆਨ 'ਚ ਇਹ ਗੱਲ ਆਉਂਦੀ ਗਈ ਉਵੇਂ ਉਵੇਂ ਖਾਤੇ ਜਿਹੜੇ ਉਹਨਾਂ ਦੇ ਉੱਪਰ ਲੈਂਡ ਸੀਡਿੰਗ ਨੋ ਆਉਣਾ ਸ਼ੁਰੂ ਹੋ ਗਿਆ। ਯਾਨੀ ਕਿ ਉੱਥੇ ਜਮ੍ਹਾਂਬੰਦੀ ਦੀ ਮੰਗ ਹੋਣੀ, ਜ਼ਮੀਨ ਦੀ ਮੰਗ ਸ਼ੁਰੂ ਉਹਨਾਂ ਕਰ ਦਿੱਤੀ ਵੀ ਇੱਥੇ ਤੁਸੀਂ ਆਪਣੀ ਜ਼ਮੀਨ ਦੀ ਫਰਦ ਆ ਜਿਹੜੀ ਅਟੈਚ ਕਰਵਾਓ ਤਾਂ ਹੀ ਇਸ ਸਕੀਮ ਦਾ ਫਾਇਦਾ ਲੈ ਸਕਦੇ ਜੇਕਰ ਤੁਸੀਂ ਕਿਸਾਨ ਹੋਵੋਗੇ, ਜੇਕਰ ਤੁਹਾਡੇ ਨਾਂ 'ਤੇ ਜ਼ਮੀਨ ਆ। ਪਰ ਜਿੱਥੇ ਜਿਨ੍ਹਾਂ ਦੇ ਕਿਸਾਨਾਂ ਦੇ ਨਾਂ 'ਤੇ ਜ਼ਮੀਨ ਸੀ, ਜਿਵੇਂ ਜਿਵੇਂ ਉਹ ਆਪਣੀ ਔਨਲਾਈਨ ਕਰਵਾਈ ਗਏ ਉਵੇਂ ਉਵੇਂ ਕਿਸਾਨ ਵੀਰਾਂ ਨੂੰ ਉਸ ਚੀਜ਼ ਦਾ ਫਾਇਦਾ ਦੇਖਣ ਨੂੰ ਮਿਲਿਆ। ਜਿਨ੍ਹਾਂ ਦੇ ਜ਼ਮੀਨ ਨਹੀਂ ਸੀ ਨਾ, ਉਹਨਾਂ ਦੇ ਫਿਰ ਐਟੋਮੈਟਿਕ ਜਿਹੜੇ ਖਾਤੇ ਕੱਟੇ ਗਏ। ਤਾਂ ਇੱਥੇ ਜਿਹੜੀ ਸਭ ਤੋਂ ਵੱਡੀ ਗਲਤੀ ਇੱਕ ਹੋਰ ਕਿਸਾਨ ਵੀਰਾਂ ਨੇ ਕੀਤੀ ਸੀ, ਉਹ ਗਲਤੀ ਇਹ ਕੀਤੀ ਵੀ ਕਈਆਂ ਨੇ ਕੀ ਕੀਤਾ ਵੀ ਆਪਣੇ ਘਰ ਦੇ ਵਿੱਚ ਹਮੇਸ਼ਾ ਕਈ, ਵੈਸੇ ਤਾਂ ਹੁਣ ਲਗਭਗ ਹਰ ਇੱਕ ਮੈਂਬਰ ਕੋਲ ਦੋ ਦੋ ਫੋਨ ਵੀ ਹੈਗੇ ਆ, ਪਰ ਆਪਾਂ ਉੱਥੇ ਜ਼ਿਆਦਾ ਜਿਹੜੀ ਗਲਤੀ ਕਿਸਾਨ ਭਰਾਵਾਂ ਕੀਤੀ ਸੀ ਉਹਨਾਂ ਕੀ ਵੀ ਇੱਕ ਨੰਬਰ ਹੀ ਹਰ ਇੱਕ ਖਾਤੇ ਨਾਲ ਅਟੈਚ ਕਰਦਾ। ਜਦੋਂ ਆਪਾਂ ਫਾਰਮ ਭਰੇ ਸੀ ਉਦੋਂ ਇੱਕੋ ਨੰਬਰ ਜਿਹੜਾ ਅਟੈਚ ਕੀਤੀ ਗਏ। ਜਿਨ੍ਹਾਂ ਨੇ ਜ਼ਿਆਦਾ ਯਾਨੀ ਕਿ ਪਰਿਵਾਰ ਦੇ ਮੰਨ ਕੇ ਚਲੋ ਚਾਰ ਮੈਂਬਰ ਸੀ, ਚੌਂ ਮੈਂਬਰਾਂ ਦੇ ਨਾਂ 'ਤੇ ਇੱਕੋ ਮੋਬਾਇਲ ਨੰਬਰ ਹੀ ਉਹਨਾਂ ਵਿੱਚ ਐਡ ਕਰਵਾ ਦਿੱਤਾ। ਉਹਦੇ ਕਰਕੇ ਵੀ ਜਿਹੜੀਆਂ ਉਹਨਾਂ ਦੀਆਂ ਕਿਸ਼ਤਾਂ ਰੁਕੀਆਂ, ਕਿਉਂਕਿ ਇੱਕ ਉਹ ਕਿਸਾਨ ਜਾਣੀ ਕਿ ਜਿਹੜੀ ਕਿਸਾਨ ਆਪਣੀ ਸਰਕਾਰ ਦੇ ਧਿਆਨ 'ਚ ਆ ਗਏ ਵੀ ਇੱਕ ਇੱਕੋ ਪਰਿਵਾਰ ਜਿਹੜਾ ਇਹ ਚਾਰ ਮੈਂਬਰ ਫਾਇਦਾ ਲੈ ਰਹੇ, ਉੱਥੇ ਵੀ ਜਿਹੜੀਆਂ ਉਹ ਕਿਸ਼ਤਾਂ ਰੁਕ ਗਈਆਂ, ਕਿਉਂਕਿ ਇੱਕ ਨੰਬਰ ਹੋਣ ਕਰਕੇ ਮੋਬਾਇਲ ਨੰਬਰ ਇੱਕ ਲੱਗਾ ਸੀ, ਉਹਦੇ ਕਰਕੇ ਵੀ ਜਿਹੜੇ ਜ਼ਿਆਦਾਤਰ ਇਹ ਖਾਤੇ ਇਸ ਤਰੀਕੇ ਬੰਦ ਹੋਏ, ਜਾਣੀ ਕਿ ਕਿਸ਼ਤਾਂ ਉਹਨਾਂ ਦੀਆਂ ਰੁਕੀਆਂ ਸੀ। ਸੋ ਜੇਕਰ ਹੁਣ ਅਜੇ ਵੀ ਤੁਹਾਡਾ ਕੋਈ ਜ਼ਿਆਦਾ ਖਾਤਿਆਂ ਨਾਲ ਤੁਸੀਂ ਜਿਹੜੀ ਸਕੀਮ ਦਾ ਫਾਇਦਾ ਲੈ ਰਹੇ, ਜੇਕਰ ਤੁਹਾਨੂੰ ਲੱਗਦਾ ਵੀ ਸਾਡੇ ਪਰਿਵਾਰ ਦੇ ਦੋ ਮੈਂਬਰ ਫਾਇਦਾ ਲੈ ਰਹੇ ਜਾਂ ਚਾਰ ਮੈਂਬਰ ਲੈ ਤੇ ਸਾਡਾ ਨੰਬਰ ਜਿਹੜਾ ਜ਼ਿਆਦਾ ਖਾਤਿਆਂ ਨਾਲ ਇੱਕੋ ਨੰਬਰ ਲੱਗਾ, ਤਾਂ ਉਹ 'ਤੇ ਤੁਸੀਂ ਜਿਹੜਾ ਅਪਡੇਟ ਜ਼ਰੂਰ ਕਰਵਾ ਸਕ ਕਰਵਾ ਲਓ। ਇਹ ਨਾ ਹੋਵੇ ਕਿ ਸਰਕਾਰ ਦੇ ਧਿਆਨ 'ਚ ਆ ਜਾਏ, ਬਾਅਦ ਦੇ ਵਿੱਚ ਤੁਹਾਡੇ ਉਹ ਜਿਹੜਾ ਕਿਸ਼ਤਾਂ ਜਿਹੜੀਆਂ ਰੁਕ ਜਾਣ। ਜੇਕਰ ਤੁਸੀਂ ਜੈਨੂਅਨ ਆ ਤਾਂ ਤੁਹਾਨੂੰ ਇਹ ਜੇ ਬਿਲਕੁਲ ਆਪਣਾ ਸਹੀ ਅਪਡੇਟ ਕਰਵਾ ਲੈਣਾ ਚਾਹੀਦਾ ਨੰਬਰ, ਤਾਂ ਕਿ ਜਿਹੜੀਆਂ ਤੁਹਾਡੀਆਂ ਕਿਸ਼ਤਾਂ ਦੇ ਵਿੱਚ ਪ੍ਰੋਬਲਮ ਨਾ ਦੇਖਣ ਨੂੰ ਮਿਲੇ। ਸੋ ਅੱਗੇ ਆਪਾਂ ਗੱਲ ਕਰਦੇ ਵੀ ਨਵੀਂ ਸਕੀਮ ਜਾਂ ਜਿਨ੍ਹਾਂ ਦੀਆਂ ਕਿਸ਼ਤਾਂ ਰੁਕ ਗਈਆਂ ਹੁਣ ਉਹ ਕਿਵੇਂ ਲੈ ਸਕਦੇ। ਅਤੇ ਇੱਥੇ ਕਿਸਾਨ ਵੀਰ ਇੱਕ ਗੱਲ ਜ਼ਰੂਰ ਨੋਟ ਕਰ ਲਿਓ, ਹੁਣ ਮੇਰੀ ਆਪਾਂ ਜਿਹੜੀ ਵੀਡੀਓ ਪਾਈ ਇਹਦੇ ਵਿੱਚ ਵੀ ਤੁਹਾਨੂੰ ਕਮੈਂਟ ਦੇਖਣ ਨੂੰ ਮਿਲ ਸਕਦਾ, ਜਾਂ ਅਗਰ ਤੁਸੀਂ ਹੋਰ ਵੀ ਕਮੈਂਟ ਕਰੋਗੇ ਕਿਤੇ ਵੀਡੀਓ ਦੇਖੋਗੇ ਉਹਦੇ ਵਿੱਚ ਤੁਹਾਨੂੰ ਇਹੋ ਜਿਹਾ ਇੱਕ ਕਮੈਂਟ ਦੇਖਣ ਨੂੰ ਮਿਲ ਸਕਦੇ ਆ, ਜਿਹਦੇ ਵਿੱਚ ਤੁਹਾਨੂੰ ਕਹਿਣਗੇ ਵੀ ਸਾਨੂੰ ਆਪਣਾ ਨੰਬਰ ਦਿਓ ਜਾਂ ਆਧਾਰ ਨੰਬਰ ਦਿਓ ਜਾਂ ਕੋਈ ਵੀ ਤੁਹਾਨੂੰ ਡਾਟਾ ਤੁਹਾਡੇ ਤੋਂ ਮੰਗਣਗੇ ਵੀ ਤੁਹਾਡਾ ਅਸੀਂ ਜਿਹੜੇ ਲਵਾ ਦਿੰਦੇ ਪੈਸੇ ਤੁਹਾਡੇ ਇੰਨੇ ਇੱਕ ਦਿਨ 'ਚ ਆ ਜਾਣਗੇ, ਤੁਹਾਡੇ ਦੋ ਦਿਨਾਂ ਸਾਰੀਆਂ ਕਿਸ਼ਤਾਂ ਆ ਜਾਣਗੀਆਂ, ਇੰਨੇ ਪੈਸੇ ਆ ਜਾਣਗੇ, ਤੁਹਾਨੂੰ ਜਾਣੀ ਕਿ ਲਾਲਚ ਦੇਣਗੇ। ਇਹਦੇ ਲਾਲਚ ਦੇ ਵਿੱਚ ਕਿਸਾਨ ਵੀਰ ਫਸੇ ਵੀ ਆ, ਜਿਸ ਕਰਕੇ ਆਪਾਂ ਇਹ ਵੀਡੀਓ ਦੇ ਵਿੱਚ ਜ਼ਰੂਰ ਜ਼ਿਕਰ ਕੀਤਾ ਹੈ। ਵੀਡੀਓ ਪਾਉਣ ਦਾ ਆਪਣਾ ਮਕਸਦ ਹੀ ਅਸਲ ਦੇ ਵਿੱਚ ਇਹੀ, ਕਿਉਂਕਿ ਆਪਾਂ ਨੂੰ ਦੋ ਤਿੰਨ ਮੈਸੇਜ ਵੀ ਆਏ ਕਿ ਜਿਹੜੇ ਕਿਸਾਨ ਕਹਿ ਰਹੇ ਵੀ ਸਾਡੀਆਂ ਅਠਾਰਾਂ ਕਿਸ਼ਤਾਂ ਤਾਂ ਕਿਸੇ ਹੋਰ ਖਾਤੇ 'ਚ ਚਲ ਗਈਆਂ ਅਤੇ ਉੱਨਵੀਂ ਕਿਸ਼ਤ ਹੁਣ ਆਪਾਂ ਜਦੋਂ ਖਾਤਾ ਚੇਂਜ ਕਰਵਾਇਆ ਅਤੇ ਉਹ ਹੁਣ ਦੁਬਾਰਾ ਸਾਡੇ ਖਾਤੇ 'ਚ ਉੱਨਵੀਂ ਕਿਸ਼ਤ ਸਿਰਫ ਆਈ ਇੱਕ ਆਈ ਆ, ਕਿ ਬਾਕੀ ਜਿਹੜੀਆਂ ਕਿਸ਼ਤਾਂ ਸਾਡੇ ਖਾਤੇ 'ਚ ਆ ਆਉਣਗੀਆਂ ਕਿ ਜਾਂ ਨਹੀਂ, ਸਾਨੂੰ ਉਹ ਪੈਸੇ ਮਿਲਣਗੇ ਜਾਂ ਨਹੀਂ ਮਿਲਣਗੇ। ਤਾਂ ਕਿਸਾਨ ਭਰਾਵੋ, ਜਿਹੜੇ ਇੱਕ ਵਾਰ ਹੋਰ ਕਿਸੇ ਪਰਸਨ ਦੇ ਖਾਤੇ 'ਚ ਪੈਸਾ ਚੱਲ ਗਿਆ, ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਹੁੰਦਾ, ਕੋਈ ਹੁੰਦਾ ਚਲੋ ਦੇ ਵਾਪਸ ਕਰ ਵੀ ਦਿੰਦਾ, ਪਰ ਜ਼ਿਆਦਾਤਰ ਆਪਾਂ ਨੂੰ ਦੇਖਣ ਨੂੰ ਇਹ ਮਿਲਦਾ ਜਿਹਦੇ ਖਾਤੇ 'ਚ ਪੈਸੇ ਚੱਲ ਗਏ ਬਸ ਚੱਲ ਗਏ, ਉਹ ਦੁਬਾਰਾ ਆਪਾਂ ਨੂੰ ਵਾਪਸ ਨਹੀਂ ਮਿਲਣੇ। ਤਾਂ ਇਹ ਗਲਤੀ ਨਹੀਂ ਕਰਨੀ ਵੀ ਤੁਹਾਡੇ ਤੋਂ ਕੋਈ ਮੈਸੇਜ ਕਰਕੇ ਕਮੈਂਟ ਤੁਸੀਂ, ਕਿਉਂਕਿ ਆਪਾਂ ਕਈ ਵਾਰ ਭੋਲੇ ਭਾਲੇ ਕਿਸਾਨ ਫਸ ਜਾਂਦੇ। ਵੈਸੇ ਤਾਂ ਆਪਾਂ ਨੂੰ ਇਸ ਬਾਰੇ ਜਾਣਕਾਰੀ ਜ਼ਿਆਦਾਤਰ ਹੁੰਦੀ ਆ, ਪਰ ਫਿਰ ਵੀ ਕਈ ਜਿਹੜੇ ਵੀਰ ਹੁੰਦੇ ਆ ਇਹ ਲਾਲਚ 'ਚ ਆ ਜਾਂਦੇ ਬਈ ਸ਼ਾਇਦ ਆਪਣਾ ਉਹ ਕੰਮ ਕਰ ਦੂਗਾ। ਅਤੇ ਜਿੰਨ ਬਿਨਾਂ ਜਾਣਕਾਰੀ ਤੋਂ ਕਿਸੇ ਨੂੰ ਆਪਣਾ ਡਾਟਾ ਨਾ ਸ਼ੇਅਰ ਕਰਕੇ ਦਿਓ। ਜਦੋਂ ਤੁਸੀਂ ਫੋਟੋ ਕਾਪੀ ਕਰਾਉਂਦੇ ਜੇ ਤਾਂ ਉਸ ਸਮੇਂ ਫੋਟੋ ਤੁਸੀਂ ਦੇਖਿਆ ਕਰੋ ਕਿੰਨੀਆਂ ਕਾਪੀਆਂ ਕਰਦਾ, ਕੋਈ ਵੱਧ ਕਰਕੇ ਆਪਣੇ ਕੋਲ ਤਾਂ ਨਹੀਂ ਰੱਖਦਾ। ਇਹ ਚੀਜ਼ ਵੀ ਤੁਸੀਂ ਦੇਖਣੀ ਆ ਕਿ ਤੁਹਾਡਾ ਡਾਟਾ ਇੱਕ ਤੁਹਾਨੂੰ ਕਾਪੀ ਦੇ ਦੇ ਅਤੇ ਇੱਕ ਇੱਕ ਆਪਣੇ ਕੋਲ ਰੱਖ ਲੇ। ਤਾਂ ਇੱਦਾਂ ਨਹੀਂ ਕਰਨ ਦੇਣਾ। ਜਿੰਨਾ ਤੁਸੀਂ ਉਸੇ ਲਵਾ ਕੇ ਅਟੈਚ ਕਰ ਫਾਰਮ ਭਰਾ ਕੇ ਤੁਹਾਨੂੰ ਯਕੀਨ ਮਾਣ ਵਾਲੇ ਤੋਂ ਉਸੇ ਤਰੀਕੇ ਨਾਲ ਇਹ ਕਾਰਵਾਈ ਕਰਿਆ ਕਰੋ। ਬਿਨਾਂ ਜਾਣਕਾਰੀ ਤੋਂ ਕਿਸੇ ਨੂੰ ਆਪਣਾ ਡਾਟਾ ਨਹੀਂ ਦੇਣਾ, ਮੋਬਾਇਲ ਨੰਬਰ ਨਹੀਂ ਦੇਣਾ, ਆਧਾਰ ਨੰਬਰ ਨਹੀਂ ਦੇਣਾ। ਨਹੀਂ ਤਾਂ ਆਪਾਂ ਨੂੰ ਜਿਹੜੇ ਇਹ ਨਾ ਹੋਵੇ ਕਿ ਆਪਾਂ ਉੱਧਰੋਂ ਤਾਂ ਆਪਾਂ ਆਪਾਂ ਨੂੰ ਕੋਈ ਛੇ ਹਜ਼ਾਰ ਰੁਪਈਆ ਮਿਲਣਾ ਜਾਂ ਨਹੀਂ ਮਿਲਣਾ, ਇਹ ਨਾ ਹੋਵੇ ਕਿ ਆਪਣੇ ਜਿਹੜੇ ਖਾਤੇ ਦੇ ਵਿੱਚ ਪੈਸੇ ਉਹ ਵੀ ਆਪਣੇ ਜਿਹੜੇ ਨਿਕਲ ਜਾਣ। ਤਾਂ ਇਸ ਚੀਜ਼ ਤੋਂ ਜ਼ਰੂਰ ਬਚਣਾ। ਹੁਣ ਗੱਲ ਆ ਜਾਂਦੀ ਆਪਾਂ ਬਿਲਕੁਲ ਜੈਨੂਅਨ ਤਰੀਕੇ ਨਾਲ ਕਿਵੇਂ ਪੈਸੇ ਰੁਕੀਆਂ ਕਿਸ਼ਤਾਂ ਲੈ ਸਕਦੇ ਹਾਂ। ਤਾਂ ਅਜੇ ਕਿਸਾਨ ਵੀਰੋ, ਜੇਕਰ ਨਵੇਂ ਅਪਲਾਈ ਦੀ ਗੱਲ ਕਰੀਏ, ਨਵੇਂ ਅਪਲਾਈ ਬਾਰੇ ਕੋਈ ਆਪਣੇ ਕੋਲ ਅਪਡੇਟ ਨਹੀਂ ਹੈਗੀ ਕਿ ਨਵਾਂ ਅਪਲਾਈ ਹੁੰਦਾ ਜਾਂ ਨਹੀਂ ਹੋ ਰਿਹਾ। ਬਾਕੀ ਜਿਨ੍ਹਾਂ ਦੀਆਂ ਕਿਸ਼ਤਾਂ ਰੁਕੀਆਂ ਉਹਨਾਂ ਬਾਰੇ ਆਪਾਂ ਦੱਸ ਦਿੰਦੇ ਬਿਲਕੁਲ ਜੈਨੂਅਨ ਤਰੀਕੇ ਨਾਲ। ਜਿਹੜੀਆਂ ਤੁਹਾਡੀਆਂ ਜਿੰਨੀਆਂ ਵੀ ਕਿਸ਼ਤਾਂ ਰੁਕੀਆਂ, ਚਾਹੇ ਤੁਹਾਡੀਆਂ ਦਸ ਕਿਸ਼ਤਾਂ ਰੁਕੀਆਂ, ਚਾਹੇ ਬਾਰਾਂ ਰੁਕੀਆਂ, ਚਾਹੇ ਤੁਹਾਡੀਆਂ ਪੰਦਰਾਂ ਰੁਕੀਆਂ, ਤਾਂ ਤੁਹਾਨੂੰ ਉਹ ਪੈਸਾ ਕਿਵੇਂ ਮਿਲ ਸਕਦਾ ਬਿਲਕੁਲ ਜੈਨੂਅਨ ਤਰੀਕੇ ਨਾਲ, ਤੁਸੀਂ ਹੁਣ ਕਿਵੇਂ ਅਪਲਾਈ ਕਰ ਸਕਦੇ ਜੀ, ਯਾਨੀ ਕਿ ਉਹਨੂੰ ਆਪਾਂ ਕਿਵੇਂ ਅਪਡੇਟ ਕਰਵਾ ਸਕਦੇ ਜਿਹੜਾ ਆਪਣਾ ਖਾਤਾ ਪਹਿਲਾਂ ਚੱਲ ਰਿਹਾ। ਉੱਥੇ ਤਾਂ ਕਿਸਾਨ ਵੀਰੋ, ਇੱਕ ਤੁਸੀਂ ਲੈਂਡ ਸੀਡਿੰਗ ਨੋ, ਜ਼ਿਆਦਾਤਰ ਇਹ ਕਿਸਾਨ ਵੀਰਾਂ ਦੀ ਦਿੱਕਤ ਆ ਰਹੀ। ਜੇਕਰ ਤੁਹਾਡਾ ekyc ਦਾ ਚੱਕਰ ਆ ਤਾਂ ਤੁਸੀਂ ਇੱਕ ਵਾਰ ਚੈੱਕ ਕਰਵਾਓ ਆਪਣੇ ਲਾਗੇ ਕੋਈ ਵੀ ਇੰਟਰਨੈਟ ਵਾਲਾ ਯਾਨੀ ਕਿ ਕੈਫੇ ਹੁੰਦਾ, ਉੱਥੇ ਚੈੱਕ ਕਰਵਾਓ ਵੀ ਤੁਹਾਡੇ 'ਚ ਪ੍ਰੋਬਲਮ ਕੀ ਹੈ। ਜੇਕਰ ekyc ਦਾ ਤੁਸੀਂ ਉਹ ਜਿਹੜਾ ਆਧਾਰ ਕਾਰਡ ਨਾਲ ਮੋਬਾਇਲ ਨੰਬਰ ਲਿੰਕ ਕਰਾਓ, ਉਹਨੂੰ ekyc ਜਿਹੜੀ ਸਹੀ ਕਰਵਾਓ ਬੈਂਕ ਦੇ ਵਿੱਚ ਜਾ ਕੇ। ਦੂਜੇ ਨੰਬਰ 'ਤੇ ਤੁਸੀਂ ਕਰਨਾ ਬਈ ਇੱਕ ਤਾਂ ਜਿਹੜਾ ਲੈਂਡ ਸੀਡਿੰਗ ਨੋ, ਜ਼ਿਆਦਾਤਰ ਕਿਉਂਕਿ ਜ਼ਮੀਨ ਦੀ ਮੰਗ ਕਰ ਰਹੇ, ਜ਼ਮੀਨ ਜਿਨ੍ਹਾਂ ਦੇ ਫਰਦ ਨਹੀਂ ਲੱਗੀ, ਜਮ੍ਹਾਂਬੰਦੀ ਨਹੀਂ ਲੱਗੀ, ਉਹਨਾਂ ਦੀ ਦਿੱਕਤ ਆ ਰਹੀ ਆ। ਤਾਂ ਇੱਕ ਤੁਸੀਂ ਉਹ ਲੈਂਡ ਸੀਡਿੰਗ ਨੋ ਵਾਲਾ ਫਾਰਮ ਲੈਣਾ ਅਤੇ ਇੱਕ ਜਿਹੜਾ ਸਕੀਮ ਜੇ ਆਪਾਂ ਅਪਲਾਈ ਕਰਦੇ ਹਾਂ ਉਹ ਫਾਰਮ ਲੈਣਾ। ਦੋਨਾਂ ਨੂੰ ਕੰਪਲੀਟ ਕਰਕੇ ਆਪਣਾ ਆਧਾਰ ਕਾਰਡ ਨਾਲ ਕਾਪੀ ਲਾ ਕੇ ਅਤੇ ਇੱਕ ਤੁਸੀਂ ਇਹ ਕੰਪਲੀਟ ਕਰਕੇ ਸਰਪੰਚ ਜਾਂ ਨੰਬਰਦਾਰ ਦੇ ਉਥੋਂ ਸਾਈਨ ਕਰਵਾ ਲੈਣੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵੀ ਇੱਕ ਖਾਤਾ ਖੁਲ੍ਹਵਾਉਣਾ ਡਾਕਖਾਨੇ ਦੇ ਵਿੱਚ, ਪੋਸਟ ਆਫਿਸ ਦੇ ਵਿੱਚ ਇੱਕ ਖਾਤਾ ਖੁਲ੍ਹਵਾਉਣਾ। ਤਾਂ ਉਹਨੂੰ ਤੁਸੀਂ ਪਹਿਲਾਂ ਜਿਹੜਾ ਖਾਤਾ ਤੁਹਾਡਾ ਉਹਨੂੰ ਰਹਿਣ ਦੇਣਾ, ਉਹ ਖਾਤੇ ਨੂੰ ਤੁਸੀਂ ਜ਼ੀਰੋ ਬੈਲੈਂਸ ਵਾਲਾ ਤੁਹਾਡਾ ਖਾਤਾ ਖੁੱਲ੍ਹੂਗਾ, ਡੇਢ ਦੋ ਸੌ ਰੁਪਏ 'ਚ ਖੁੱਲ੍ਹ ਜਾਂਦਾ ਲਗਭਗ। ਉਹ ਖੁ ਖੁਲ੍ਹਵਾ ਕੇ ਫਿਰ ਤੁਸੀਂ ਜਿਹੜਾ ਖੇਤੀਬਾੜੀ ਵਿਭਾਗ 'ਚ ਜਾਣਾ। ਹੁਣ ਇੱਥੇ ਵੀ ਕਈ ਕਿਸਾਨ ਵੀਰ ਗਲਤੀ ਕਰਦੇ ਆ, ਕਿਉਂਕਿ ਕਈ ਵਾਰ ਆਪਾਂ ਬਲਾਕ ਦੇ ਵਿੱਚ ਦੇ ਦਿੰਦੇ ਹਾਂ ਤਾਂ ਬਲਾਕ 'ਚ ਕਈ ਬਲਾਕ ਵਾਲੇ ਕੀ ਕਰਦੇ ਵੀ ਉਹਨਾਂ ਅੱਗੇ ਜਾ ਕੇ ਜਿਹੜਾ ਔ ਉੱਥੇ ਭੇਜਣੇ ਹੁੰਦੇ ਕਾਗਜ਼, ਜਾਂ ਤਾਂ ਇੱਥੇ ਕਿਤੇ ਗਵਾਚ ਗਵੂਚ ਜਾਂਦੇ ਆ ਜਾਂ ਫਿਰ ਉੱਥੇ ਜਾ ਕੇ ਉੱਥੇ ਔਨਲਾਈਨ ਨਹੀਂ ਹੁੰਦੇ। ਹਮੇਸ਼ਾ ਤੁਸੀਂ ਕੋਸ਼ਿਸ਼ ਇਹ ਕਰੋ ਡਿਸਟ੍ਰਿਕਟ ਦੇ ਵਿੱਚ ਜਿਹੜਾ ਆਪਣਾ ਖੇਤੀਬਾੜੀ ਅਫਸਰ ਹੁੰਦਾ, ਯਾਨੀ ਕਿ ਖੇਤੀਬਾੜੀ ਦਫ਼ਤਰ ਹੁੰਦਾ, ਉੱਥੇ ਜਾ ਕੇ ਜੇਕਰ ਤੁਸੀਂ ਔਨਲਾਈਨ ਅਪਲਾਈ ਕਰੋਗੇ, ਜਿੰਨਾ ਚਿਰ ਤੁਹਾਡੇ ਔਨਲਾਈਨ ਨਾ ਹੋਏ ਉਨੇ ਚਿਰ ਚਾਹੇ ਚਾਹੇ ਤੁਸੀਂ ਜਿੰਨੇ ਮਰਜ਼ੀ ਕਿਤੇ ਬਲਾਕ 'ਚ ਫੜਾਈ ਜਾਓ ਕਾਗਜ਼ ਪੱਤਰ, ਤੁਹਾਡਾ ਉਹ ਪੈਸੇ ਤੁਹਾਡੇ ਜਿਹੜੇ ਰੁਕੇ ਹੋਏ ਆ ਉਹ ਕਿਸ਼ਤਾਂ ਤੁਹਾਨੂੰ ਨਹੀਂ ਮਿਲਣੀਆਂ ਜਿੰਨਾ ਚਿਰ ਔਨਲਾਈਨ ਅਪਲਾਈ ਨਹੀਂ ਹੁੰਦਾ, ਅਪਡੇਟ ਨਹੀਂ ਹੁੰਦਾ। ਤਾਂ ਤੁਸੀਂ ਹਮੇਸ਼ਾ ਕਰੋ ਔਨਲਾਈਨ ਉਹਨਾਂ ਤੋਂ ਕਰਵਾ ਕੇ ਜਾਂ ਫਿਰ ਕਿਸੇ ਵੀ ਤਰੀਕੇ ਤੁਸੀਂ ਔਨਲਾਈਨ ਅਪਲਾ ਕਰਵਾਉਣਾ। ਜਦੋਂ ਔਨਲਾਈਨ ਹੋ ਗਿਆ, ਦੋ ਚਾਰ ਦਿਨ ਬਾਅਦ ਤੁਹਾਡੀਆਂ ਜਾਂ ਜਿਹੜੀ ਅਗਲੀ ਕਿਸ਼ਤ ਆਉਣ ਵਾਲੀ ਹੋਊਗੀ ਉਹਦੇ ਨਾਲ ਹੀ ਜਿਹੜੇ ਦੋ ਚਾਰ ਦਿਨ ਦੇ ਵਿੱਚ ਤੂੰ ਗੈਪ ਪਾ ਪਾ ਇੱਕ ਦੋ ਦਿਨ ਰੋਕ ਰੋਕ ਕੇ ਜਿਹੜੀਆਂ ਕਿਸ਼ਤਾਂ ਤੁਹਾਡੇ ਖਾਤੇ ਜਿੰਨੀਆਂ ਵੀ ਤੁਹਾਡੀਆਂ ਰੁਕੀਆਂ ਤੁਹਾਡੇ ਖਾਤੇ 'ਚ ਆ ਜਾਣਗੀਆਂ। ਇਹ ਬਿਲਕੁਲ ਜਨਤਰਿਕ ਇਸ ਤਰੀਕੇ ਨਾਲ ਤੁਹਾਡੇ ਜਿਹੜੇ ਖਾਤੇ 'ਚ ਪੈਸੇ ਆਉਣੇ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਵੀ ਕਹੀ ਜਾਵੇ ਕਿ ਇੱਦਾਂ ਹੋ ਜੂ, ਉੱਦਾਂ ਹੋ ਜੂ, ਉਹ ਤੁਹਾਡੇ ਖਾਤੇ 'ਚ ਪੈਸੇ ਨਹੀਂ ਆਉਣੇ। ਤਾਂ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।